ਪੋਹ ਦੀਆਂ ਠੰਡੀਆਂ ਰਾਤਾਂ ਵਿੱਚ ਦਿੱਲੀ ਦੀ ਹੱਦ ਤੇ ਬੈਠੇ ਹੋਏ ਨੌਜਵਾਨ ਭਰਾ ਜਿਹੜੇ ਪੰਜਾਬ ਦੀ ਹੋਂਦ ਦੀ ਲੜਾਈ ਲੜ ਰਹੇ ਆ, ਉਹਨਾਂ ਸਾਰਿਆਂ ਵੱਲੋਂ ਪੰਜਾਬ ਦੇ ਸਮੂਹ ਪੰਜਾਬੀਆਂ ਨੂੰ ਤੇ ਸਾਡੇ ਕਿਸਾਨ ਆਗੂ ਜਿਹੜੇ ਇਸ ਅੰਦੋਲਨ ਨੂੰ ਲੀਡ ਕਰ ਰਹੇ ਆ, ਉਹਨਾਂ ਤੱਕ ਕੁਝ ਸੁਨੇਹੇ ਅਸੀਂ ਦੇਣਾ ਚਾਹੁੰਦੇ ਆ। ਸਾਡੀ ਇਸ ਪੋਸਟ ਰਾਹੀਂ ਤੁਹਾਨੂੰ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇਸ ਪੋਸਟ ਨੂੰ ਪੰਜਾਬ ਦੇ ਹਰ ਘਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਤੇ ਤੁਹਾਡਾ ਵੀ ਫਰਜ਼ ਬਣਦਾ ਕਿ ਇਸ ਪੋਸਟ ਨੂੰ ਸ਼ੇਅਰ ਕਰਕੇ ਸਾਡੇ ਕਿਸਾਨ ਆਗੂਆਂ ਤੱਕ ਸਾਡੇ ਨੌਜਵਾਨਾਂ ਦੇ ਵਲਵਲੇ ਪਹੁੰਚਣ ਤੇ ਪੰਜਾਬ ਦੇ ਹਰ ਘਰ ਤੱਕ ਉਹਨਾਂ ਦੀ ਸੋਚ ਪਹੁੰਚੇ ਕਿ ਬਾਜਾਂ ਵਾਲਿਆ ਵੇਖ ਅੱਜ ਪੁੱਤ ਤੇਰੇ ਇਤਿਹਾਸ ਫੇਰ ਅੱਜ ਦੁਹਰਾ ਰਹੇ ਨੇ, ਪੋਹ ਦੀਆਂ ਠੰਡੀਆਂ ਰਾਤਾਂ ਅੰਬਰਾਂ ਦੀ ਛੱਤ ਥੱਲੇ ਠੰਡੇ ਬੁਰਜ ਦੇ ਵਾਂਗ ਬਿਤਾ ਰਹੇ ਨੇ। ਸੱਥਰ ਯਾਰ ਦਾ ਚਿਹਰੇ ਤੇ ਰੱਖ ਰੌਣਕ ਡਾਢੇ ਜਜ਼ਬਿਆਂ ਨਾਲ ਨਿਭਾ ਰਹੇ ਨੇ, ਭਾਣੇ ਤੇਰੇ ਨੂੰ ਮਿੱਠਾ ਮੰਨ ਰਹੇ ਨੇ, ਚਾਂਦਨੀ ਚੌਕ ਨੂੰ ਸੀਸ ਨਿਵਾ ਰਹੇ ਨੇ। ਦੋਸਤੋ, ਸਾਡੇ ਨੌਜਵਾਨ ਭਰਾ ਜਿਹੜੇ ਹਰਿਆਣੇ ਦੇ ਬੈਰੀਗੇਟਾਂ ਨੂੰ ਤੋੜ ਕੇ ਤੇ ਪਾਣੀ ਦੀਆਂ ਬੁਛਾੜਾਂ ਨੂੰ ਪਛਾੜ ਕੇ ਅੱਜ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਸਾਨੂੰ ਲੁੱਟਣ ਵਾਲੇ ਹੁਕਮਰਾਨਾਂ ਦੀ ਅੱਖ 'ਚ ਅੱਖ ਪਾ ਕੇ ਜਿਹੜੇ ਇਹ ਕਹਿ ਰਹੇ ਨੇ ਕਿ ਸੋਚ ਕੇ ਸਾਡੇ ਕੰਨੀ ਝਾਕੀਂ, ਉਹਨਾਂ ਦੇ ਜਿਹੜੇ ਮਨ ਦੇ ਵਲਵਲੇ ਆ ਉਹ ਕਿਸਾਨ ਆਗੂਆਂ ਤੱਕ ਪਹੁੰਚਦੇ ਕਰ ਰਹੇ ਆ ਇਸ ਪੋਸਟ ਰਾਹੀਂ। ਉਹਨਾਂ ਦੀ ਇੱਕ ਸੋਚ ਆ ਕਿ ਕਿਸਾਨ ਆਗੂ ਅੱਜ ਜਿਹੜੇ ਕਿ ਹੁਣ ਤੱਕ ਸੋਹਣ ਸਿੰਘ ਭਕਨੇ ਦਾ ਕਿਰਦਾਰ ਨਿਭਾ ਚੁੱਕੇ ਆ ਇਸ ਅੰਦੋਲਨ ਦੇ ਵਿੱਚ, ਉਹਨਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਤੁਸੀਂ ਪੰਜਾਬ ਦੇ ਵਿੱਚ ਵੀ ਕੀ ਆ ਇਹ ਅਗਵਾਈ ਸਾਡੀ ਬਰਕਰਾਰ ਰੱਖਣੀ ਆ। ਜਿਵੇਂ ਕਿ ਜਮੇਰ ਸਿੰਘ ਹੋਰਾਂ ਨੇ ਕਿਹਾ ਕਿ ਇਹਨਾਂ ਨੇ ਖਾਲਾਂ ਦੇ ਪਾਣੀ ਲਾਏ ਆ, ਇਹਨਾਂ ਨੇ ਅਜੇ ਤੱਕ ਹੜ੍ਹਾਂ ਦੇ ਪਾਣੀ ਨਹੀਂ ਸਾਂਭੇ। ਮੈਂ ਇਸ ਗੱਲ ਨੂੰ ਕਾਟ ਕਰਦਾ ਹੋਇਆ ਕਹਿਣਾ ਕਿ ਜਿਸ ਤਰ੍ਹਾਂ ਸਾਡੇ ਕਿਸਾਨ ਆਗੂਆਂ ਨੇ ਹਲੇ ਤੱਕ ਸਾਡੇ ਇਸ ਜੋਸ਼ ਨੂੰ ਅੱਗੇ ਡੈਮ ਬਣ ਕੇ ਬੰਨ੍ਹ ਕੇ ਰੱਖਿਆ ਤੇ ਉਸ ਨੂੰ ਬੜੇ ਤਰੀਕੇ ਨਾਲ ਚਲਾਇਆ, ਉਸ ਡੈਮ 'ਚੋਂ ਅਸੀਂ ਹੁਣ ਆਸ ਕਰਦੇ ਹਾਂ ਕਿ ਤੁਸੀਂ ਇਸ ਪਾਣੀ ਨੂੰ ਇਸ ਢੰਗ ਨਾਲ ਛੱਡੋਗੇ, ਇਸ ਰੋਹ ਦੇ ਪਾਣੀ ਨੂੰ ਸਾਡੇ ਨੂੰ, ਜਿਹੜਾ ਪੰਜਾਬ ਦੀ ਇਨਕਲਾਬੀ ਮਿੱਟੀ ਨੂੰ ਆ ਕੇ ਸਿੰਜੂਗਾ ਤੇ ਇੱਥੇ ਇਨਕਲਾਬ ਦੀ ਨਵੀਂ ਫਸਲ ਪੈਦਾ ਕਰੂ, ਜਿਹਨੂੰ ਸਾਡੇ ਕੀ ਆ ਸੱਤਰ ਸਾਲਾਂ ਤੋਂ ਕਾਂਗਰਸੀ ਅਕਾਲੀ ਝੋਟੇ ਚਰਦੇ ਆਏ ਆ। ਤੇ ਸਾਰੇ ਨੌਜਵਾਨਾਂ ਦੀ ਸਾਡੀ ਇੱਕੋ ਸੋਚ ਆ ਕਿ ਸਾਨੂੰ ਇੱਕ ਝੰਡਾ ਦਿੱਤਾ ਜਾਵੇ ਤਾਂ ਕਿ ਉਸ ਝੰਡੇ ਥੱਲੇ ਅਸੀਂ ਇਕੱਠੇ ਹੋ ਸਕੀਏ ਤੇ ਉਸ ਝੰਡੇ ਦੇ ਵਿੱਚ ਡੰਡਾ ਜਿਹੜਾ ਉਹ ਇਕੱਲੇ ਕਿਸਾਨਾਂ ਦਾ ਨਹੀਂ, ਬਲਕਿ ਉਹਦੇ ਵਿੱਚ ਕੀ ਆ ਛੋਟੇ ਦੁਕਾਨਦਾਰਾਂ ਦਾ, ਸਾਡੇ ਮਜ਼ਦੂਰ ਭਰਾਵਾਂ ਦਾ ਤੇ ਨਾਲ ਹੀ ਸਾਡੀਆਂ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਉਹਨਾਂ ਦਾ ਡੰਡਾ ਵੀ ਇਸ ਝੰਡੇ ਦੇ ਵਿੱਚ ਪੈ ਕੇ ਇਹ ਝੰਡਾ ਅਸੀਂ ਪੰਜਾਬ ਦੀ ਹਰ ਛੱਤ ਤੇ ਲਹਿਰਾਵਾਂਗੇ। ਅਸੀਂ ਇਸ ਅੰਦੋਲਨ ਦੇ ਦੌਰਾਨ ਉਹਨਾਂ ਲੋਕਾਂ ਨੂੰ ਦੇਖ ਚੁੱਕੇ ਹਾਂ ਜਿਨ੍ਹਾਂ ਨੇ ਸਾਡੀਆਂ ਇੱਜ਼ਤਾਂ ਖਾਤਰ ਮਨਜੀਤ ਸਿੰਘ ਧਨੇਰ ਵਰਗਿਆਂ ਨੇ ਆਪਣੀਆਂ ਸਾਰੀਆਂ ਜਿਹੜੀਆਂ ਜ਼ਿੰਦਗੀਆਂ ਨੇ ਉਹ ਲੋਕਾਂ ਦੇ ਲੇਖੇ ਲਾ ਦਿੱਤੀਆਂ ਨੇ, ਉਹ ਅਗਵਾਈ ਕਰ ਰਹੇ ਨੇ। ਇਸੇ ਤਰ੍ਹਾਂ ਸਾਡੇ ਕਲਾਕਾਰ ਭਰਾ ਬੱਬੂ ਮਾਨ ਵਰਗੇ ਵੀ ਇੱਕ ਝੰਡੇ ਦੀ ਮੰਗ ਕਰਦੇ ਆ ਤੇ ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਤੁਸੀਂ ਸਾਨੂੰ ਇੱਕ ਸਿਆਸੀ ਸਮਝ ਦੇ ਕੇ ਇੱਥੇ ਦਿੱਲੀ ਦੀ ਧਰਤੀ ਦੇ ਉੱਤੇ ਇੱਕ ਇਨਕਲਾਬ ਦੇ ਜਿਹੜੇ ਬੀਜ ਤੁਹਾਡੇ ਕੋਲੇ ਅੱਜ ਤਿਆਰ ਹੋਏ ਨੇ ਉਹਨਾਂ ਨੂੰ ਪੰਘਰਾ ਕੇ ਤੁਸੀਂ ਪੰਜਾਬ ਦੀ ਮਿੱਟੀ ਦੇ ਵਿੱਚ ਖਿਲਾਰੋਗੇ ਤਾਂ ਕਿ ਪੰਜਾਬ ਨੂੰ ਦੁਬਾਰਾ ਹਰਿਆ ਭਰਿਆ ਕੀਤਾ ਜਾ ਸਕੇ। ਤੇ ਅੱਜ ਲੋੜ ਹੈ ਤੁਹਾਡੇ ਵੱਲੋਂ ਇੱਕ ਨਕਸ਼ੇ ਦੀ, ਜਿਹੜਾ ਨਕਸ਼ਾ ਸਾਡੇ ਅੱਗੇ ਰੱਖਿਆ ਜਾ ਸਕੇ, ਕਿਉਂਕਿ ਨਕਸ਼ੇ ਬਿਨਾਂ ਜੰਗਾਂ ਲੜਨੀਆਂ ਬਹੁਤ ਔਖੀਆਂ ਨੇ। ਜੇ ਅੱਜ ਫੌਜ ਵੀ ਕੋਈ ਜੰਗ ਲੜਦੀ ਆ ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਪੁਲ ਕਿੱਥੇ ਆ, ਨਹਿਰ ਕਿੱਥੇ ਆ, ਦਰਿਆ ਕਿੱਥੇ ਆ। ਉਸੇ ਤਰ੍ਹਾਂ ਕੀ ਆ ਤੁਸੀਂ ਇੱਕ ਨਕਸ਼ਾ ਘੜੋ, ਅਸੀਂ ਉਹ ਨਕਸ਼ੇ ਤੇ ਚੱਲਣ ਨੂੰ ਤਿਆਰ ਆ ਸਾਰੇ ਨੌਜਵਾਨ ਭਰਾ।
ਤੇ ਹੁਣ ਅਖੀਰ ਦੇ ਵਿੱਚ ਸਾਰੇ ਨੌਜਵਾਨ ਭਰਾਵਾਂ ਨੂੰ, ਪੰਜਾਬ ਦਿਆਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇੱਕ ਸਹੁੰ ਖਾਣ ਦੀ ਅੱਜ ਲੋੜ ਹੈ। ਸਹੁੰ ਉਹ ਨਹੀਂ ਜਿਹੜੀ ਸ਼ਹੀਦਾਂ ਦੀ ਮਿੱਟੀ ਨੂੰ ਮੱਥੇ ਨਾਲ ਲਾ ਕੇ ਸਾਡੇ ਸਿਆਸਤਦਾਨਾਂ ਨੇ ਖਾਧੀ ਸੀ, ਜਾਂ ਉਹ ਸਹੁੰ ਨਹੀਂ ਜਿਹੜੀ ਸਹੁੰ ਸਾਡੀ ਗੁਰਬਾਣੀ ਨੂੰ ਮੱਥੇ ਨਾਲ ਲਾ ਕੇ ਸਾਡੇ ਮੌਜੂਦਾ ਹੁਕਮਰਾਨਾਂ ਨੇ ਖਾਧੀ ਸੀ। ਅੱਜ ਲੋੜ ਹੈ ਆਪਣੇ ਜਜ਼ਬਾਤਾਂ ਨਾਲ, ਆਪਣੇ ਜ਼ਮੀਰ ਨਾਲ ਇੱਕ ਸਹੁੰ ਪਾਉਣ ਦੀ। ਉਹ ਸਹੁੰ ਪਾਉਣ ਦੀ ਲੋੜ ਇਸ ਕਰਕੇ ਆ ਦੋਸਤੋ, ਕਿਉਂਕਿ ਸਾਡੇ ਅੱਜ ਤੱਕ ਦੇ ਜ਼ਿੰਦਗੀਆਂ ਦੇ ਫੈਸਲੇ ਕਰਨ ਵਾਲੇ ਜਿਹੜੇ ਸਿਆਸਤਦਾਨ ਆ, ਉਹਨਾਂ ਨੇ ਅੱਜ ਸਾਡੇ ਕੀ ਆ ਲੋਕ ਹਿੱਤਾਂ ਦੀ ਗੱਲ ਕਰਨੀ ਛੱਡ ਦਿੱਤੀ ਤੇ ਆਪਣੇ ਅਕਸ਼ ਨੂੰ ਕਾਰਪੋਰੇਟਾਂ ਦੀਆਂ ਤਿਜੋਰੀਆਂ ਦੇ ਵਿੱਚ ਗਹਿਣੇ ਰੱਖ ਚੁੱਕੇ ਆ। ਆਓ ਅਸੀਂ ਉਹਨਾਂ ਦੇ ਝੰਡਿਆਂ ਦੀ ਗੁਲਾਮੀ ਨੂੰ ਛੱਡ ਕੇ ਉਹਨਾਂ ਦੇ ਝੰਡਿਆਂ ਨੂੰ ਸਾਡੀਆਂ ਛੱਤਾਂ ਤੋਂ ਉਤਾਰ ਕੇ ਸਦਾ ਦੇ ਲਈ ਸਿੱਟ ਦਈਏ। ਜੇ ਅੱਜ ਅਸੀਂ ਇਹ ਸਹੁੰ ਨਾ ਖਾਧੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਖੂਹਾਂ ਦੇ ਵਿੱਚ ਜ਼ਹਿਰਾਂ ਘੋਲਣ ਵਾਲੇ ਤੇ ਡੈਰਾਂ ਨੂੰ ਕੀ ਆ ਸਨਮਾਨ ਦੇਣ ਵਾਲੇ, ਸਰੋਪੇ ਦੇਣ ਵਾਲੇ ਤੇ ਅੰਗਰੇਜ਼ਾਂ ਦੇ ਨਾਲ ਸ਼ੁਗਲ ਕਰਨ ਵਾਲੇ, ਸ਼ਿਕਾਰ ਖੇਡਣ ਵਾਲੇ ਜਿਹੜੇ ਸਾਡੇ ਹੁਕਮਰਾਨ, ਜਿਹੜੇ ਸੱਤਰ ਸਾਲਾਂ ਤੋਂ ਸਾਡੇ ਤੇ ਰਾਜ ਕਰਦੇ ਆਉਂਦੇ ਆ ਤੇ ਜਿਨ੍ਹਾਂ ਨੇ ਕੈਬਨਿਟ ਮੀਟਿੰਗਾਂ ਦੇ ਵਿੱਚ ਬੈਠ ਕੇ ਕਾਲੇ ਕਾਨੂੰਨ ਘੜੇ ਆ ਤੇ ਜਿਹੜੇ ਸਾਡੇ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਭਰਾਵਾਂ ਦੀਆਂ ਸੱਥਰਾਂ ਤੇ ਜਾ ਕੇ ਮਗਰਮੱਛ ਦੇ ਹੰਝੂ ਡੋਲ੍ਹਦੇ ਨੇ, ਕਿਤੇ ਉਹ ਸਾਡੇ ਇਸ ਲੋਕ ਰੋਹ ਨੂੰ ਤੇ ਜੋਸ਼ ਨੂੰ ਬਹਾ ਕੇ ਨਾ ਆਪਣੇ ਨਾਲ ਲੈ ਜਾਣ। ਲੋਕ ਰੋਹਾਂ ਨੂੰ ਅੱਜ ਤੱਕ ਢਾਹ ਲੱਗਦੀ ਤੁਰੀ ਆਈ ਆ। ਜਿਸ ਤਰ੍ਹਾਂ ਤੁਸੀਂ ਹੁਣ ਤੱਕ ਕਿਸਾਨ ਆਗੂਆਂ ਨੇ ਇਸ ਲੋਕ ਰੋਹ ਨੂੰ ਕੀ ਆ ਘਟਣ ਨਹੀਂ ਦਿੱਤਾ, ਉਸੇ ਤਰ੍ਹਾਂ ਲੋੜ ਹੈ ਇਸ ਲੋਕ ਰੋਹ ਨੂੰ ਬੰਨ੍ਹ ਕੇ ਪੰਜਾਬ ਦੀ ਜਰਖੇਜ ਮਿੱਟੀ ਨੂੰ ਆਬਾਦ ਕਰਨ ਦੀ। ਤੁਹਾਡੇ ਸਾਰੇ ਆਗੂਆਂ ਤੋਂ ਵੀ ਅਸੀਂ ਆਸ ਕਰਦੇ ਹਾਂ ਤੇ ਸਾਰੇ ਨੌਜਵਾਨ ਭਰਾਵਾਂ ਤੋਂ ਅਸੀਂ ਆਸ ਕਰਦੇ ਹਾਂ ਕਿ ਇਹ ਸਹੁੰ ਨੂੰ ਆਪਣੇ ਮਨ ਵਿੱਚ ਵਸਾ ਕੇ ਪੰਜਾਬ 'ਚ ਵਾਪਸ ਮੁੜਨਗੇ। ਤੇ ਅਖੀਰ ਦੇ ਵਿੱਚ ਅਸੀਂ ਕਿਸਾਨ ਆਗੂਆਂ ਨੂੰ ਫੇਰ ਕਹਿਣਾ ਕਿ ਤੁਸੀਂ ਬਣੋ ਭਕਣੇ, ਅਸੀਂ ਬਣਾਂਗੇ ਸਰਾਭੇ, ਅਸੀਂ ਚੱਲਣ ਨਹੀਂ ਦੇਣੇ ਦਿੱਲੀ ਵਾਲਿਆਂ ਦੇ ਦਾਬੇ। ਤੁਸੀਂ ਦਿਓ ਇੱਕ ਝੰਡਾ, ਅਸੀਂ ਡੰਡੇ ਬਣ ਜਾਵਾਂਗੇ, ਲੋਟੂ ਲੀਡਰਾਂ ਦੇ ਲਈ ਅਸੀਂ ਕੰਡੇ ਬਣ ਜਾਵਾਂਗੇ, ਕੰਡੇ ਬਣ ਜਾਵਾਂਗੇ।